ਅਜੇ ਤਾਂ ਪਾਰਟੀ ਨੇ ਕੋਈ ਉਮੀਦਵਾਰ ਨਹੀਂ ਐਲਾਨਿਆ ਗਾ ਤੇ ਉਸ ਤੋਂ ਪਹਿਲਾਂ ਹੀ ਇੰਨਾ ਮਾਣ ਸਤਿਕਾਰ।
ਜਿਹੜੀ ਬਾਰਡਰ ਪੱਟੀ ਹੈ ਕਾਫੀ ਜ਼ਿਆਦਾ ਪਛੜੀ ਹੋਈ ਆ ਔਰ ਇਹਨੂੰ ਕਿਸੇ ਨੇ ਨਹੀਂ ਸੰਭਾਲਿਆ, ਕਿਉਂਕਿ ਇੱਥੇ ਲੋਕ ਸਿਰਫ ਵੋਟਾਂ ਹੀ ਲੈਣ ਆਉਂਦੇ ਨੇ, ਲੋਕਾਂ ਦੀ ਪਰਵਾਹ ਨਹੀਂ ਕਰਦੇ।
ਰਿਟਾਇਰ ਫੌਜੀ ਹੋ, ਰਿਟਾਇਰ ਫੌਜੀਆਂ ਕੋਲੇ ਤਾਂ ਹੋਰ ਬਥੇਰੇ ਬਿਜ਼ਨਸ ਹੁੰਦੇ ਆ, ਹੋਰ ਬਥੇਰੇ ਕੰਮ ਕਰਨ ਨੂੰ ਮਿਲਦੇ ਆ। ਤੁਸੀਂ ਰਾਜਨੀਤੀ ਦੇ ਵਿੱਚ ਆਉਣ ਦਾ ਤੁਹਾਡਾ ਜਿਹੜਾ ਸਬੱਬ ਕਿਵੇਂ ਮਿਲਿਆ?
ਦੇਖੋ ਜੀ, ਫੌਜੀ ਬੰਦਾ ਇੱਕ ਦੇਸ਼ ਦੀ ਸੇਵਾ ਕਰਦਾ ਔਰ ਰਾਜਨੀਤੀ ਵੀ ਸੇਵਾ ਹੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਨਾ। ਤਾਂ ਫਿਰੋਜ਼ਪੁਰ Lok Sabha ਹਲਕੇ ਦੇ ਵਿੱਚ ਪਹੁੰਚੇ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। Aam Aadmi ਪਾਰਟੀ ਦੇ ਸੰਭਾਵੀ ਉਮੀਦਵਾਰ ਨੇ Foji Angrej Singh Warwal. ਤਾਂ ਜ਼ਮੀਨੀ ਪੱਧਰ ਤੇ ਕਾਫੀ ਲੋਕਾਂ ਦਾ ਰਿਸਪਾਂਸ ਉਹਨਾਂ ਨੂੰ ਮਿਲਦਾ ਦਿਖਾਈ ਦੇ ਰਿਹਾ ਹੈ। ਗੁਰੂ ਹਰਸਹਾਏ ਵਿਧਾਨ ਸਭਾ ਹਲਕੇ ਦੇ ਵਿੱਚ ਪਹੁੰਚੇ ਨੇ ਤਾਂ ਫੌਜੀ ਵੱਲੋਂ ਲਗਾਤਾਰ ਜਿਹੜੀ ਲੋਕਾਂ ਦੇ ਨਾਲ ਵਿਚਰਨ ਦੀ ਸ਼ਮੂਲੀਅਤ ਲੋਕਾਂ ਦੇ ਵਿੱਚ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਲੋਕਾਂ ਵੱਲੋਂ ਉਹਨਾਂ ਦੇ ਹਾਰ ਪਾ ਕੇ ਉਹਨਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸਦੇ ਹਾਂ ਕਿ ਹਾਲੇ ਤੱਕ ਜਿਹੜਾ ਕੋਡ ਆਫ ਕੰਡਕਟ ਵੀ ਨਹੀਂ ਲੱਗਿਆ ਗਿਆ, ਕੋਈ ਹਜੇ ਡੇਟ ਵੀ ਨਹੀਂ ਆਏਗੀ। ਹਾਲਾਂਕਿ ਵਿਧਾਨ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਬਿਲਕੁਲ ਨਜ਼ਦੀਕ ਨੇ, ਪਰ ਫੌਜੀ ਅੰਗਰੇਜ਼ ਸਿੰਘ ਵੱਲੋਂ ਜਿਹੜਾ ਲਗਾਤਾਰ ਆਪਣੇ ਤੌਰ ਤੇ ਪੂਰਾ ਵਰਕ ਜ਼ਮੀਨੀ ਪੱਧਰ ਤੇ ਕੀਤਾ ਜਾ ਰਿਹਾ ਹੈ। ਤਾਂ ਅੱਜ ਉਹ ਗੁਰੂ ਹਰਸਹਾਏ ਵਿਧਾਨ ਸਭਾ ਹਲਕਾ ਦੇ ਵਿੱਚ ਪਹੁੰਚੇ ਨੇ, ਤਾਂ ਪਿੰਡ-ਪਿੰਡ ਜਾ ਕੇ ਲੋਕਾਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਨੇ ਤੇ ਕਾਫੀ ਸਵਾਗਤ ਲੋਕਾਂ ਵੱਲੋਂ ਉਹਨਾਂ ਦਾ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਉਹਨਾਂ ਦੀਆਂ, ਕਿਉਂਕਿ ਲੋਕਾਂ ਵੱਲੋਂ ਬਹੁਤ ਮਾਣ ਤੇ ਸਤਿਕਾਰ ਜਿਹੜਾ ਦਿੱਤਾ ਜਾ ਰਿਹਾ ਹੈ। ਤਾਂ ਸਾਬਕਾ ਫੌਜੀ ਨੇ ਅੰਗਰੇਜ਼ ਸਿੰਘ ਵੜਵਾਲ Aam Aadmi ਪਾਰਟੀ ਦੇ ਸੰਭਾਵੀ ਉਮੀਦਵਾਰ ਨੇ। ਹਾਲਾਂਕਿ ਇਸ ਤੋਂ ਜੇ ਆਪਾਂ ਗੱਲ ਕਰੀਏ ਫਿਰੋਜ਼ਪੁਰ Lok Sabha ਹਲਕੇ ਦੀ, ਤਾਂ ਮੌਜੂਦਾ ਸ਼੍ਰੋਮਣੀ ਅਕਾਲੀ ਦਲ ਦੇ ਐਮਪੀ ਨੇ ਸੁਖਬੀਰ ਸਿੰਘ ਬਾਦਲ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋ ਸਕਦਾ ਹੈ ਇਹਨਾਂ ਦੀ ਟੱਕਰ ਹੈ ਸੁਖਬੀਰ ਸਿੰਘ ਬਾਦਲ ਨਾਲ ਹੋਵੇ। ਜੇ ਆਪਾਂ ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ, ਰਾਣਾ ਗੁਰਮੀਤ ਸਿੰਘ ਨਾਲ ਇਹਨਾਂ ਦੀ ਹੋ ਸਕਦੀ ਟੱਕਰ। ਕਾਂਗਰਸ ਪਾਰਟੀ ਦੇ ਵੀ ਕਾਫੀ ਧੜੱਲੇਦਾਰ ਇੱਥੇ ਲੀਡਰ ਨੇ, ਸ਼ੇਰ ਸਿੰਘ ਘੁਬਾਇਆ ਐਮਪੀ ਰਹੇ ਨੇ, ਉਹਨਾਂ ਦੇ ਨਾਲ ਵੀ ਇਹਨਾਂ ਦੀ ਮੁਕਾਬਲਾ ਹੋ ਸਕਦਾ ਹੈ। ਤਾਂ ਤਮਾਮ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਜਿਹੜੇ ਮਹਾਨ ਲੀਡਰ ਨੇ ਉਹਨਾਂ ਦੇ ਨਾਲ ਟੱਕਰ ਹੋ ਸਕਦੀ ਹੈ। ਪਰ ਆਪਾਂ ਇਹ ਕਹਿ ਸਕਦੇ ਹਾਂ ਕਿ ਲੋਕਾਂ ਦਾ ਜਿਹੜਾ ਸਤਿਕਾਰ, ਮਾਣ, ਰਿਸਪਾਂਸ ਕਾਫੀ ਜਿਹੜਾ Aam Aadmi ਪਾਰਟੀ ਦੇ ਸੰਭਾਵੀ ਉਮੀਦਵਾਰ ਨੇ Foji Angrej Singh Warwal, ਉਹਨਾਂ ਨੂੰ ਦਿਖਦਾ ਦਿਖਾਈ ਦੇ ਰਿਹਾ ਹੈ। ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਦੇ ਨਾਲ ਹਰ ਪਿੰਡ ਦੇ ਵਿੱਚ, ਹਰ ਹਲਕੇ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਨੇ। ਤਾਂ ਉਹਨਾਂ ਦੇ ਨਾਲ ਆਪਾਂ ਗੱਲਬਾਤ ਵੀ ਕਰਾਂਗੇ, ਪੂਰੀ ਜਾਣਕਾਰੀ ਵੀ ਤੁਹਾਡੇ ਨਾਲ ਹਾਸਲ ਕਰਾਂਗੇ। ਅਸੀਂ Lok Sabha ਹਲਕਾ ਫਿਰੋਜ਼ਪੁਰ ਜੋ ਬਾਰਡਰ ਦਾ ਏਰੀਆ ਹੈ ਤਾਂ ਉੱਥੇ ਮੌਜੂਦ ਹੈ।
ਗੁਰੂ ਹਰਸਹਾਏ ਵਿਧਾਨ ਸਭਾ ਹਲਕਾ ਹੈ, ਤਾਂ ਉਸ ਵਿਧਾਨ ਸਭਾ ਹਲਕੇ ਦੇ ਵਿੱਚ ਪਹੁੰਚੇ ਹਾਂ। ਤੁਹਾਨੂੰ ਦੱਸ ਦਿੰਦੇ ਹਾਂ ਕਿ Lok Sabha ਦੋ ਹਜ਼ਾਰ ਚੌਵੀ ਦੀਆਂ ਚੋਣਾਂ ਬਿਲਕੁਲ ਨਜ਼ਦੀਕ ਆ ਚੁੱਕੀਆਂ ਨੇ ਤੇ ਪਰ ਹਾਲੇ ਤੱਕ ਕਿਸੇ ਵੀ ਪਾਰਟੀ ਨੇ ਆਪਦੇ ਉਮੀਦਵਾਰ ਨੂੰ ਕਿਸੇ ਨੂੰ ਟਿਕਟ ਨਹੀਂ ਦਿੱਤੀ, ਉਹਨਾਂ ਦੇ ਨਾਮ ਅਨਾਉਂਸ ਨਹੀਂ ਕੀਤੇ। ਪਰ ਫਿਰੋਜ਼ਪੁਰ ਦੀ ਗੱਲ ਕਰੀਏ Lok Sabha ਹਲਕੇ ਦੀ, ਤਾਂ Aam Aadmi ਪਾਰਟੀ ਦੇ ਸੰਭਾਵੀ ਉਮੀਦਵਾਰ ਨੇ Foji Angrej Singh Warwal, ਤਾਂ ਉਹਨਾਂ ਦਾ ਮਾਣ ਸਤਿਕਾਰ ਅਸੀਂ ਜੋ ਪਿੰਡਾਂ ਦੇ ਵਿੱਚ ਵੇਖਿਆ ਜਾ ਕੇ, ਅਸੀਂ ਗਰਾਊਂਡ ਲੈਵਲ ਤੇ ਤੁਹਾਨੂੰ ਅੱਜ ਰਿਪੋਰਟ ਦਿਖਾ ਰਹੇ ਹਾਂ। ਹਾਲਾਂਕਿ ਜਦੋਂ ਪੀਕ ਤੇ ਹੁੰਦਾ ਉਸ ਵਕਤ ਇਹ ਨਜ਼ਾਰਾ ਜ਼ਰੂਰ ਦੇਖਣ ਨੂੰ ਮਿਲਦਾ ਹੈ, ਤੇ ਪਰ ਅੱਜ ਦੀ ਗੱਲ ਕਰੀਏ ਤਾਂ ਅੱਜ ਫੌਜੀ ਅੰਗਰੇਜ਼ ਸਿੰਘ ਨੂੰ ਜਿਹੜਾ ਪਿੰਡ ਹੈਗਾ ਨੌ ਬਹਿਰਾਮ ਸ਼ੇਰ ਸਿੰਘ ਵਾਲਾ, ਇਹ ਗੁਰੂ ਹਰਸਹਾਏ ਹਲਕੇ ਦਾ ਪਿੰਡ ਆ, ਤਾਂ ਉੱਥੇ ਲੋਕਾਂ ਨੇ ਸਿੱਕਿਆਂ ਦੇ ਨਾਲ ਤੋਲਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਚਾਨਵੇਂ ਕਿਲੋ ਦੇ ਕਰੀਬ ਜਿਹੜਾ ਵਜ਼ਨ ਹੈ ਫੌਜੀ ਅੰਗਰੇਜ਼ ਸਿੰਘ ਦਾ, ਤਾਂ ਉਸ ਦੇ ਬਰੋਬਰ ਜਿਹੜੇ ਸਿੱਕੇ ਇੱਥੇ ਦੇਖਣ ਨੂੰ ਮਿਲੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਦੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਨੇ। ਤਾਂ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਗਏ ਹਾਂ, ਕਾਫੀ ਮਾਣ ਸਤਿਕਾਰ ਜਿਹੜਾ Foji Angrej Singh Warwal ਨੂੰ ਮਿਲਦਾ ਦਿਖਾਈ ਦੇ ਰਿਹਾ ਹੈ। ਹਾਲਾਂਕਿ ਟਿਕਟ Aam Aadmi ਪਾਰਟੀ ਨੇ ਅਨਾਉਂਸ ਕਰਨੀ ਹੈ, ਪਰ ਜੋ ਮਾਣ ਸਤਿਕਾਰ ਅਸੀਂ ਦੇਖਿਆ ਤਾਂ ਉਸ ਤੋਂ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ Lok Sabha ਹਲਕੇ ਦੇ ਵਿੱਚ ਉਮੀਦਵਾਰ ਜਿੱਤੂਗਾ, ਜਿੱਤ ਹਾਸਲ ਕਰੂਗਾ, ਤਾਂ Foji Angrej Singh Warwal. ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਫੌਜੀ ਅੰਗਰੇਜ਼ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਬੜੀ ਬੜੀ ਮਿਹਰਬਾਨੀ ਜੀ D five channel ਦੀ, ਸਾਰਿਆਂ ਸਰੋਤਿਆਂ ਦਾ ਜੀ।
ਅੱਜ ਜੋ ਅਸੀਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਲੋਕਾਂ ਦੇ ਨਾਲ ਗਰਾਊਂਡ ਲੈਵਲ ਤੇ, ਮੈਨੂੰ ਲੱਗਦਾ ਇਹ ਤਸਵੀਰਾਂ ਦੇਖਣ ਨੂੰ ਉਦੋਂ ਮਿਲਦੀਆਂ ਹੁੰਦੀਆਂ ਜਦੋਂ ਉਮੀਦਵਾਰ ਕੋਈ ਵੀ ਪਾਰਟੀ ਆਪਦਾ ਐਲਾਨ ਕਰ ਦਿੰਦੀ ਹੈ, ਉਸ ਤੋਂ ਬਾਅਦ ਕਾਫੀ ਜਿਹੜੀ ਪੀਕ ਤੇ ਜਿਹੜਾ ਲੋਕਾਂ ਦੇ ਵਿੱਚ ਜਾਂਦੇ ਆ, ਵਿਚਰਦੇ ਆ ਤੁਸੀਂ, ਤੇ ਪਰ ਹਜੇ ਤਾਂ ਪਾਰਟੀ ਨੇ ਕੋਈ ਉਮੀਦਵਾਰ ਨਹੀਂ ਐਲਾਨਿਆ ਗਾ, ਤੇ ਉਸ ਤੋਂ ਪਹਿਲਾਂ ਹੀ ਇੰਨਾ ਮਾਣ ਸਤਿਕਾਰ ਤੇ ਉਹ ਜਿਹੜੀਆਂ ਤਸਵੀਰਾਂ ਸਾਂਝੀਆਂ ਹੋਈਆਂ ਜਦੋਂ ਉਦੋਂ ਉਸ ਵਕਤ ਲੋਕ ਜਿਹੜਾ ਤੋਲਦੇ ਹੁੰਦੇ ਆ ਜਾਂ ਉਹਨਾਂ ਨੂੰ ਕੇਲਿਆਂ ਦੇ ਨਾਲ, ਫਲਾਂ ਦੇ ਨਾਲ, ਫਰੂਟਾਂ ਦੇ ਨਾਲ ਤੋਲਦੇ ਆ, ਪਰ ਤੁਹਾਨੂੰ ਅੱਜ ਸਿੱਕਿਆਂ ਦੇ ਨਾਲ ਤੋਲਿਆ ਜਾ ਰਿਹਾ।
ਜੀ, ਇਹ ਬੜੀ ਮੇਰੇ ਲਈ ਸੁਭਾਗਿਆ ਦੀ ਗੱਲ ਹੈ ਔਰ ਬੜੀ ਮੈਂ ਉਸ ਪਰਮਾਤਮਾ, ਉਸ ਅਕਾਲ ਪੁਰਖ ਦਾ, ਉਸ ਪਰਮੇਸ਼ਵਰ ਖੁਦਾ ਦਾ ਸ਼ੁਕਰ ਕਰਦਾ ਹਾਂ ਕਿ ਜਿਨੇ ਮੈਨੂੰ ਇੰਨਾ ਮਾਣ ਬਖਸ਼ਿਆ। ਮੈਂ ਇਹ ਲੋਕਾਂ ਦੀ ਪੈਰ ਦੀ ਮਿੱਟੀ ਆ। ਔਰ ਦੂਸਰੀ ਗੱਲ, ਮੈਂ ਇਹ ਦੋ ਸਾਲ ਹੋ ਗਿਆ ਲਗਭਗ ਮੈਂ ਜਿਹੜਾ ਪਿੰਡਾਂ ਦੇ ਵਿੱਚ ਵਰਕ ਕਰ ਰਿਹਾ, ਇੱਥੇ ਕਈ ਤਰ੍ਹਾਂ ਦੀ ਆਫਤ ਆਉਂਦੀ ਹੈ ਬਾਰਡਰ ਪੱਟੀ ਤੇ, ਜਿਹੜੀ ਲੋਕਾਂ ਦੇ ਨਾਲ ਵਿਚਰਨਾ ਪੈਂਦਾ ਔਰ ਲੋਕਾਂ ਦੇ ਜਿਹੜੇ ਮੁਸ਼ਕਲਾਂ ਨੇ। ਇੱਕ ਮੈਂ ਫੌਜੀ ਹੋਣ ਦੇ ਨਾਤੇ ਮੈਂ ਇੱਕ ਬਾਰਡਰ ਤੇ ਵੀ ਰਹਿ ਕੇ ਮੈਂ ਕਾਰਗਿਲ ਦੀ ਲੜਾਈ ਵੀ ਲੜੀ ਆ, ਪਰ ਇੱਥੇ ਹਾਲਾਤ ਜਿਹੜੇ, ਮੈਂ ਰਿਟਾਇਰਮੈਂਟ ਤੋਂ ਬਾਅਦ ਆਇਆ, ਮੈਂ ਇੱਕ ਬਿਜ਼ਨਸਮੈਨ ਵੀ ਆ, ਔਰ ਜਦੋਂ ਮੈਂ ਇੱਥੇ ਲੋਕਾਂ ਦੇ ਵਿੱਚ ਵਿਚਰਿਆ ਤਾਂ ਅੱਜ ਮੈਨੂੰ ਦੋ ਸਾਲ ਹੋ ਗਏ ਲੋਕਾਂ 'ਚ ਵਿਚਰ ਕੇ ਮੈਂ ਦੇਖ ਰਿਹਾ ਲੋਕਾਂ ਦੀ ਜਿਹੜੀਆਂ ਵਾਸਤਵ 'ਚ ਹੀ ਬੜੀਆਂ ਜਿਹੜੀਆਂ ਪ੍ਰੋਬਲਮਸ ਨੇ, ਬੜ ਕਾਫੀ ਵੱਡੀਆਂ ਸਮੱਸਿਆਵਾਂ ਨੇ। ਜਿਵੇਂ ਕਿ ਪਿੱਛੇ ਹੜ੍ਹ ਆਏ ਸੀ, ਹੜ੍ਹਾਂ ਦੇ ਵਿੱਚ ਇੰਨੀ ਜ਼ਿਆਦਾ ਇੱਥੇ ਜਿਹੜੀ ਮਾਰ ਪਈ ਸੀ। ਪਿੱਛੇ ਜਿਹੜਾ ਅਸੀਂ ਪੁਲ ਕ੍ਰਾਸ ਕੀਤਾ ਹੈ, ਸ਼ੇਰ ਸਿੰਘ ਨੌਬਰਾਮ ਵਾਲਾ ਜਿਹੜਾ ਪੁਲ ਹੈ, ਉੱਥੇ ਇੱਕ ਮੁੰਡਾ ਪਿੱਛੇ ਰੁੜ ਕੇ ਉਹਦੀ ਡੈਥ ਹੋ ਗਈ ਜਦੋਂ ਹੜ੍ਹ ਆਏ ਸੀ। ਤਾਂ ਇਸੇ ਪਿੰਡ ਦਾ ਹੀ ਉਹ ਨੌਜਵਾਨ ਸੀ, ਇਸ ਇਲਾਕੇ ਦਾ ਨੌਜਵਾਨ ਸੀ। ਪਰ ਜਿਹੜੀ ਸਮੱਸਿਆਵਾਂ ਨੇ ਇੱਥੇ ਦੀ ਸਮੱਸਿਆਵਾਂ ਇੰਨੀਆਂ ਵੱਡੀਆਂ ਨੇ, ਜਿਸ ਤਰ੍ਹਾਂ ਦੇ ਜਿਹੜੇ ਪੁਲ ਨੇ, ਜਿਹੜਾ ਇੱਥੇ ਹੜ੍ਹਾਂ, ਇਹ ਪੂਰਾ ਦਰਿਆਈ ਇਲਾਕਾ ਹੈ, ਤਾਂ ਜਿਹੜੇ ਪੁਲ ਨੇ, ਪੁਲ ਇੱਥੇ ਨਹੀਂ ਪ੍ਰੋਪਰ ਤਰੀਕੇ ਨਾਲ ਬਣਾਏ ਗਏ। ਪਝੱਤਰ ਸਾਲਾਂ ਦੇ ਵਿੱਚ ਜਿਹੜੀ ਬਾਰਡਰ ਪੱਟੀ ਹੈ ਕਾਫੀ ਜ਼ਿਆਦਾ ਪਛੜੀ ਹੋਈ ਆ ਔਰ ਇਹਨੂੰ ਕਿਸੇ ਨੇ ਨਹੀਂ ਸੰਭਾਲਿਆ, ਕਿਉਂਕਿ ਇੱਥੇ ਲੋਕ ਸਿਰਫ ਵੋਟਾਂ ਹੀ ਲੈਣ ਆਉਂਦੇ ਨੇ, ਲੋਕਾਂ ਦੀ ਪਰਵਾਹ ਨਹੀਂ ਕਰਦੇ।
ਵੜਵਾਲ ਜੀ, ਤੁਹਾਡੇ ਮਾਈਂਡ ਦੇ ਵਿੱਚ ਕਿਵੇਂ ਆਇਆ? ਕਿਉਂਕਿ ਤੁਸੀਂ ਰਿਟਾਇਰ ਫੌਜੀ ਹੋ, ਰਿਟਾਇਰ ਫੌਜੀਆਂ ਕੋਲੇ ਤਾਂ ਹੋਰ ਬਥੇਰੇ ਬਿਜ਼ਨਸ ਹੁੰਦੇ ਆ, ਹੋਰ ਬਥੇਰੇ ਕੰਮ ਕਰਨ ਨੂੰ ਮਿਲਦੇ ਆ। ਤੁਸੀਂ ਰਾਜਨੀਤੀ ਦੇ ਵਿੱਚ ਆਉਣ ਦਾ ਤੁਹਾਡਾ ਜਿਹੜਾ ਸਬੱਬ ਕਿਵੇਂ ਮਿਲਿਆ, ਕਿਸ ਤਰੀਕੇ ਦੇ ਨਾਲ ਮਿਲਿਆ? ਆਮ ਆਦਮੀ ਪਾਰਟੀ ਦਾ ਜਿਹੜਾ ਟੀਚਾ ਸੀ ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਇਸ ਪਾਸੇ ਆਏ ਹੋ?
ਦੇਖੋ ਜੀ, ਫੌਜੀ ਬੰਦਾ ਇੱਕ ਦੇਸ਼ ਦੀ ਸੇਵਾ ਕਰਦਾ ਔਰ ਰਾਜਨੀਤੀ ਵੀ ਸੇਵਾ ਹੀ ਆ। ਔਰ ਜਿਹੜੀ ਆਮ ਆਦਮੀ ਪਾਰਟੀ ਦੇ ਨਾਲ ਮੈਂ ਜੁੜਿਆ ਹੋਇਆ, ਉਹਨਾਂ ਵਿਚਾਰਧਾਰਾ ਨਾਲ ਦੋ ਹਜ਼ਾਰ ਚੌਦਾਂ ਔਰ ਪੰਦਰਾਂ ਤੋਂ ਜੁੜਿਆ ਹੋਇਆ ਮੈਂ ਦਿੱਲੀ ਤੋਂ। ਜਦ ਮੈਂ ਨੌਕਰੀ ਕਰਦਾ ਸੀ ਤਦ ਵੀ ਮੇਰੇ ਆਮ ਆਦਮੀ ਪਾਰਟੀ ਦੇ ਨਾਲ ਮੈਂ ਹਮੇਸ਼ਾ ਵਾਰਤਾਲਾਪ ਰਹਿੰਦੀ ਸੀ, ਉਹਨਾਂ ਦੀ ਕੰਪੇਨਿੰਗ 'ਚ ਹੀ ਰਹਿੰਦੇ ਸੀ ਅਸੀਂ। ਪਰ ਜਿਹੜੀ ਅੱਜ ਰਾਜਨੀਤੀ ਵਿੱਚ ਮੈਨੂੰ ਆਉਣਾ ਪੈ ਗਿਆ, ਮੈਂ ਇੱਕ ਐਸੀ ਬਰਾਦਰੀ ਤੋਂ ਬਿਲੋਂਗ ਕਰਦਾ, ਪਰ ਸਾਡੀ ਬਰਾਦਰੀ ਫੌਜੀ ਬੰਦੇ ਦੀ ਕੋਈ ਜਾਤ ਨਹੀਂ ਹੁੰਦੀ। ਫੌਜੀ ਬੰਦਾ ਸਾਰਿਆਂ ਲਈ ਸਰਬ ਧਰਮ ਦਾ ਹੁੰਦਾ ਔਰ ਮੈਂ ਸਾਰਿਆਂ ਦਾ ਰਿਗਾਰਡ ਕਰਦਾ, ਹਰੇਕ ਧਰਮ ਦਾ, ਹਰੇਕ ਸਮਾਜ ਦਾ, ਕਿਉਂਕਿ ਜਿਹੜੀ ਅੱਜ ਲੋੜ ਆ ਸਾਡੇ ਬਾਰਡਰ ਪੱਟੀ ਦੀ, ਇਹ ਕਾਫੀ ਜ਼ਿਆਦਾ ਲੋੜ ਹੈ ਜੀ ਯੁਵਾ ਨੂੰ ਅੱਗੇ ਆਉਣ ਦੀ। ਔਰ ਜਿਹੜੇ ਪੁਰਾਣੇ ਲੀਡਰ ਸੀ, ਪੁਰਾਣੇ ਲੀਡਰਾਂ ਨੇ ਕੀ ਕੀਤਾ ਉਹ ਅਸੀਂ ਦੇਖਦੇ ਹੀ ਹਾਂ, ਸਾਰੇ ਦੇਖ ਹੀ ਚੁੱਕੇ, ਤੁਸੀਂ ਵੀ ਕ੍ਰੋਸ ਕਰਕੇ ਆਏ ਹੋ। ਤੇ ਪਝੱਤਰ ਸਾਲਾਂ ਦੀ ਜਿਹੜੀ ਹਿਸਟਰੀ ਆ, ਜਿਹੜੀ ਪਝੱਤਰ ਸਾਲਾਂ ਦੀ ਜਿਹੜੀ ਡਾਕੂਮੈਂਟਰੀ ਆ, ਉਹ ਸਾਨੂੰ ਪੇਸ਼ ਕਰ ਰਹੀ ਹੈ।
ਵੜਵਾਲ ਜੀ, ਜਿਵੇਂ ਹੁਣ ਆਮ ਆਦਮੀ ਪਾਰਟੀ ਦੇ ਕਾਫੀ ਦਾਅਵੇਦਾਰ ਜਿਹੜੇ ਉਮੀਦਵਾਰ ਨੇ, ਹਰ ਤੁਹਾਡੇ ਇਕੱਲੇ Lok Sabha ਹਲਕੇ ਫਿਰੋਜ਼ਪੁਰ ਦੀ ਗੱਲ ਨਹੀਂ ਕਰਦੇ, ਤਮਾਮ ਜਿੰਨੇ Lok Sabha ਹਲਕੇ ਨੇ, ਤਾਂ ਸਭ ਤੋਂ ਵੱਧ ਜੇ ਆਪਾਂ ਗੱਲ ਕਰਾਂਗੇ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਵਿਅਕਤੀ ਆ ਉਹ ਕਹਿੰਦੇ ਵੀ ਅਸੀਂ ਦਾਅਵੇਦਾਰੀ ਠੋਕ ਰਹੇ ਹਾਂ। ਤੁਹਾਡੇ ਫਿਰੋਜ਼ਪੁਰ ਹਲਕੇ ਦੇ ਵਿੱਚ ਵੀ ਕਾਫੀ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਖਾਸ ਕਰਕੇ ਇਸ ਦਾਅਵੇਦਾਰੀ ਨੂੰ ਅਜ਼ਮਾ ਰਹੇ ਹੋਣੇ ਵੀ ਸਾਨੂੰ ਟਿਕਟ ਮਿਲੇ, ਪਰ ਜਿਹੜੀ ਗਰਾਊਂਡ ਲੈਵਲ ਤੇ ਜਿਹੜੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ, ਮੈਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਦਾ ਇੰਨਾ ਤਾਂ ਵਰਕਰ ਕੋਈ ਹੋਰ ਨਹੀਂ ਹੋਣਾ ਕੋਈ।
ਦੇਖੋ ਜੀ, ਮੈਂ ਉਹਨਾਂ ਦਾ ਹੀ ਸਤਿਕਾਰ ਕਰਦਾ ਜਿਹੜੇ ਲੋਕ ਆਪਣਾ ਇੰਨਾ ਉਦਮ ਕਰ ਰਹੇ ਆ, ਜਿਹੜੀ ਟਿਕਟ ਦੀ ਦਾਅਵੇਦਾਰੀ ਦਿਖਾ ਰਹੇ ਆ, ਉਹਨਾਂ ਨੂੰ ਵੀ ਵਧਾਈਆਂ, ਪ੍ਰਮਾਤਮਾ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਲੇਕਿਨ ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਿਆ, ਮੈਂ ਆਪਣੇ ਲੋਕਾਂ ਦੇ ਨਾਲ ਬਾਰਡਰ ਪੱਟੀ ਦੇ ਨਾਲ ਜੁੜਿਆ ਹੋਇਆ ਔਰ ਇਸੇ ਤੋਂ ਜੰਮਪਲ ਹਾਂ। ਮੈਂ ਆਪਣੇ ਲੋਕਾਂ ਦੇ ਨਾਲ ਵਿਚਰਦਾ। ਇਹ ਮੈਨੂੰ ਦੋ ਸਾਲ ਤੋਂ ਪਹਿਲਾਂ ਤੋਂ ਮੈਂ ਵਰਕ ਕਰ ਰਿਹਾ। ਮੈਂ ਬਿਲਕੁਲ ਇਸੇ ਤਰ੍ਹਾਂ ਮੈਂ ਪਾਰਟੀ ਨੂੰ ਵੀ ਉਮੀਦ ਇਹੀ ਮੰਗ ਕਰਦਾ ਕਿ ਸਾਨੂੰ ਵੇਖ ਕੇ ਸੋਚ ਸਮਝ ਕੇ ਟਿਕਟ ਦਿੱਤੀ ਜਾਵੇ, ਕਿਉਂਕਿ ਇਸ ਵਾਰ ਦੋ ਹਜ਼ਾਰ ਚੌਵੀ ਦਾ ਜਿਹੜਾ ਇਲੈਕਸ਼ਨ ਹੈ ਇੱਕ ਬੜਾ ਅਲੱਗ ਹੀ ਹੋਏਗਾ, ਬੜਾ ਮਜ਼ੇਦਾਰ ਇਲੈਕਸ਼ਨ ਹੋਣ ਵਾਲਾ।
ਵੜਵਾਲ ਜੀ, ਫਿਰ ਮੁਕਾਬਲਾ ਕਿਉਂਕਿ ਜਿਹੜੀਆਂ ਖਾਸ ਕਰਕੇ ਆਪਾਂ ਜਿਹੜੀਆਂ ਮੁੱਖ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਕਾਂਗਰਸ ਦੀ ਗੱਲ ਕਰ ਲਈਏ, ਭਾਰਤੀ ਜਨਤਾ ਪਾਰਟੀ ਦੀ ਕਰ ਲਈਏ, ਸਾਰਿਆਂ ਦੇ ਵਿੱਚ ਜਿਹੜੇ ਉਮੀਦਵਾਰ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਟੱਕਰ ਦੇ ਸਕਦੇ ਤੁਹਾਨੂੰ। ਹੁਣ ਜਿਹੜੇ ਮੌਜੂਦਾ ਜਿਹੜੇ Lok Sabha ਮੈਂਬਰ ਨੇ ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਤੋਂ ਹੈ, ਦੂਜੇ ਆਪਾਂ ਰਾਣਾ ਗੁਰਮੀਤ ਸਿੰਘ ਹੈ, ਉਹ ਭਾਰਤੀ ਜਨਤਾ ਪਾਰਟੀ ਤੋਂ ਕਾਫੀ ਇਸੇ ਹਲਕੇ ਦੇ ਵਿੱਚ ਉਹ ਲਗਾਤਾਰ ਐਮ ਐਲ ਏ ਬਣਦੇ ਰਹੇ ਨੇ। ਤਾਂ ਉਧਰ ਸ਼ੇਰ ਸਿੰਘ ਘੁਬਾਇਆ, ਜਿਵੇਂ ਤੁਸੀਂ ਇਸ ਬਰਾਦਰੀ ਦੀ ਗੱਲ ਕੀਤੀ ਹੈ, ਇਸ ਬਰਾਦਰੀ ਦਾ ਰਿਸਪਾਂਸ ਉਹਨਾਂ ਨੂੰ ਵੀ ਕਾਫੀ ਮਿਲਦਾ, ਉਹ ਵੀ ਐਮਪੀ ਰਹੇ ਹੈ, ਕਾਫੀ ਟੱਕਰ ਹੈ। ਕਿਵੇਂ ਦੇਖਦਾ ਫਿਰ ਅੰਗਰੇਜ਼ ਸਿੰਘ ਆਉਣ ਲੱਗ?
ਅੰਗਰੇਜ਼ ਸਿੰਘ ਵੜਵਾਲ ਚੁਣੌਤੀਆਂ ਨੂੰ ਹਮੇਸ਼ਾ ਐਕਸੈਪਟ ਕਰਦਾ, ਕਿਉਂਕਿ ਫੌਜੀ ਹਮੇਸ਼ਾ ਜਿਸ ਟਾਰਗੇਟ ਤੇ ਹੁੰਦਾ, ਜਿਸ ਮਿਸ਼ਨ ਤੇ ਹੁੰਦਾ, ਉਹ ਆਪਣਾ ਮਿਸ਼ਨ ਸਕਸੈਸ ਕਰਕੇ ਆਏਗਾ। ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿ ਇੱਥੇ ਕਿਹੜੇ ਕਿਹੜੇ ਧਨਾੜ ਐਮਪੀ ਸੀ ਜਾਂ ਰਹੇ ਨੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਇੱਕ ਸਿਰਫ ਲੋਕਾਂ ਦੇ ਨਾਲ ਜਿਹੜਾ ਪਿਆਰ ਖੱਟਿਆ, ਤੁਸੀਂ ਸਿੱਕਿਆਂ ਦੇ ਨਾਲ ਦੇਖਿਆ, ਲੋਕਾਂ ਨੇ ਸਿੱਕਿਆਂ ਦੇ ਨਾਲ ਤੋਲਿਆ, ਇਹ ਲੋਕਾਂ ਦਾ ਪਿਆਰ ਆ। ਇੱਥੇ ਜਿਹੜੀਆਂ ਲੋਕ ਜਾਣਦੇ ਆ, ਜਿਹੜੇ ਲੀਡਰ ਰਹੇ ਨੇ, ਉਹ ਜਿਹੜੀ ਹਿਸਟਰੀ ਬਿਆਨ ਕਰ ਰਹੀ ਹੈ ਬਾਰਡਰ ਪੱਟੀ ਦੀ, ਤਾਂ ਲੋਕ ਉਹਨਾਂ ਨੂੰ ਬੜੇ ਤਰੀਕੇ ਦੇ ਨਾਲ ਉਹਨਾਂ ਨੂੰ ਜਵਾਬ ਦੇਣਗੇ। ਇਸ ਵਾਰ Foji Angrej Singh Warwal ਬਿਲਕੁਲ ਮੈਦਾਨ ਦੇ ਵਿੱਚ ਆ ਔਰ ਮੈਦਾਨ ਦੇ ਵਿੱਚ ਮੈਂ ਡਟਾਂਗਾ।
ਜਿਵੇਂ ਤੁਸੀਂ ਆਪ ਦਾ ਦੱਸ ਹੀ ਦਿੱਤਾ ਵੀ ਕਿਹੜੇ ਕਿਹੜੇ ਮੁੱਦੇ ਨੂੰ ਲੈ ਕੇ ਤੁਸੀਂ ਚੋਣ ਲੜੋਗੇ, ਤਾਂ ਉਹ ਮੁੱਦੇ ਸਰ ਵੀ ਕਰੋਗੇ ਜੇਕਰ ਲੋਕ ਤੁਹਾਨੂੰ ਸਤਿਕਾਰ ਦਿੰਦੇ ਆ, ਜੇ Lok Sabha ਦੇ ਵਿੱਚ ਪਹੁੰਚਾਉਂਦੇ ਆ। ਜਿਵੇਂ ਹੁਣ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀਗੀ, ਕਾਫੀ ਮੁੱਦੇ ਲੋਕਾਂ ਸਾਹਮਣੇ ਰੱਖੇ ਸੀਗੇ ਉਹਨਾਂ ਨੇ, ਨੌਕਰੀਆਂ ਦੀ ਗੱਲ ਕਹੀ ਸੀਗੀ, ਕਲੀਨਿਕਾਂ ਦੀ ਗੱਲ ਕਹੀ ਸੀਗੀ, ਤਾਂ ਦੋ ਸਾਲਾਂ ਦੇ ਵਿੱਚ ਕਾਫੀ ਜਿਹੜਾ ਉਹ ਜਿਹੜਾ ਉਹਨਾਂ ਨੇ ਕਿਹਾ ਸੀ ਕਰਕੇ ਦਿਖਾਇਆ। ਤਾਂ ਅੰਗਰੇਜ਼ ਸਿੰਘ ਦਾ ਮੁੱਖ ਮੁੱਦਾ ਕਿਹੜਾ ਹੋਊਗਾ? ਕਿਉਂਕਿ ਜੇਕਰ ਲੋਕ ਤੁਸੀਂ Lok Sabha ਦੇ ਵਿੱਚ ਪਹੁੰਚ ਜਾਂਦੇ ਆ, ਕਿਉਂਕਿ ਮੁੱਖ ਮੁੱਦਾ ਉਹ ਸਾਹਮਣੇ ਲਿਆਓਗੇ ਲੋਕਾਂ ਦੇ, ਤੇ ਪਹਿਲੇ ਵਾਰ ਹੀ ਜਿਹੜਾ ਚੰਗਾ ਸਤਿਕਾਰ ਮਿਲੂ ਤੁਹਾਨੂੰ।
ਬਿਲਕੁਲ ਜੀ, ਜਿਹੜੇ ਮੁੱਦੇ ਨੇ ਬਾਰਡਰ ਪੱਟੀ ਫਿਰੋਜ਼ਪੁਰ Lok Sabha ਦੇ, ਬਿਲਕੁਲ ਜੇ ਮੈਂ ਨੰਬਰ ਇੱਕ ਸਭ ਤੋਂ ਵੱਡੀ ਜਿਹੜੀ ਡਿਮਾਂਡ ਆ, ਫਿਰੋਜ਼ਪੁਰ ਨੂੰ ਚੰਗੀ ਕਨੈਕਟੀਵਿਟੀ ਨਹੀਂ ਮਿਲ ਰਹੀ। ਕਨੈਕਟੀਵਿਟੀ ਲਾਈਕ ਚੰਗੇ ਰੋਡ, ਚੰਗੀ ਰੇਲਵੇ। ਸਾਡੇ ਕੋਲ ਇੱਕੋ ਹੀ ਘਿੱਸੀ ਪਿੱਟੀ ਉਹੀ ਟ੍ਰੇਨ ਆ ਜਿਹੜੀ ਪਹਿਲਾਂ ਲਾਹੌਰ ਪਸ਼ਾਵਰ ਤੱਕ ਜਾਂਦੀ ਸੀ ਪੰਜਾਬ ਮੇਲ, ਉਹੀ ਹੀ ਸਾਡੇ ਕੋਲ ਟ੍ਰੇਨ ਆ। ਚਾਹੇ ਅਸੀਂ ਜਲਾਲਾਬਾਦ ਤੋਂ ਚੱਲੀਏ, ਚਾਹੇ ਫਾਜ਼ਿਲਕਾ ਤੋਂ ਚੱਲੀਏ, ਚਾਹੇ ਅਸੀਂ ਹੋਰ ਕਿਤੇ ਚੱਲੀਏ, ਸਾਨੂੰ ਫਿਰੋਜ਼ਪੁਰ ਆਉਣਾ ਪੈਂਦਾ, ਫਿਰ ਅਸੀਂ ਦਿੱਲੀ ਜਾਂਦੇ ਹਾਂ। ਤਾਂ ਇਹ ਕਾਫੀ ਹੀ ਚਿੰਤਾ ਦਾ ਵਿਸ਼ਾ ਸਾਡੇ Lok Sabha ਫਿਰੋਜ਼ਪੁਰ ਦੇ ਲਈ, ਲੋਕਾਂ ਦੇ ਲਈ, ਕਿਉਂਕਿ ਜਿਹੜੀ ਟ੍ਰੇਨ ਦੀ ਬੜੀ ਵੱਡੀ ਡਿਮਾਂਡ ਆ ਸਾਡੀ, ਔਰ ਇਸ ਬਾਰਡਰ ਪੱਟੀ ਨੂੰ ਜੇ ਅਸੀਂ ਪਛੜਾ ਸ਼ਬਦ ਹਟਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਹਮੇਸ਼ਾ ਕਨੈਕਟੀਵਿਟੀ ਉਹ ਵਧੀਆ ਕਰਨੀ ਪਵੇਗੀ। ਚਾਹੇ ਤੁਸੀਂ ਰੋਡ ਦੀ ਲੈ ਲਓ, ਚਾਹੇ ਤੁਸੀਂ ਵਧੀਆ ਟਰਾਂਸਪੋਰਟ ਦੀ ਲੈ ਲਓ, ਚਾਹੇ ਤੁਸੀਂ ਰੇਲਵੇ ਦੀ ਲੈ ਲਓ, ਚਾਹੇ ਕੋਈ ਏਅਰ ਏਅਰਲਾਈਨ ਦੀ ਲੈ ਲਓ, ਸਾਨੂੰ ਇਹਦੇ ਉੱਤੇ ਕੰਮ ਕਰਨੇ ਪੈਣਗੇ। ਮੈਂ ਬਿਲਕੁਲ ਬਾਰਡਰ ਪੱਟੀ ਦੇ ਲਈ ਆਵਾਜ਼ ਚੁੱਕੂੰਗਾ ਸਾਡੇ ਲਈ, ਕਿਉਂਕਿ ਸਾਡੇ ਕੋਲ ਨਾ ਤਾਂ ਚੰਗੇ ਹਸਪੀਟਲ ਨੇ, ਨਾ ਹੀ ਚੰਗੇ ਸਾਡੇ ਕੋਲ ਰੋਡ ਨੇ, ਨਾ ਹੀ ਚੰਗੇ ਸਾਡੇ ਕੋਲ ਰੇਲ ਆਵਾਜਾਈ ਆ। ਤਾਂ ਸਾਨੂੰ ਇਹਨਾਂ ਤੇ ਨਾ ਹੀ ਸਾਰਿਆਂ ਨੂੰ ਸਾਰਿਆਂ ਨੂੰ ਰਲ ਕੇ ਇਹ ਮੁੱਦਿਆਂ 'ਤੇ ਗੱਲ ਕਰਾਂਗੇ। ਬਿਲਕੁਲ।
ਜਿਵੇਂ ਅੱਜ ਤੁਹਾਨੂੰ ਤੋਲਿਆ ਇੱਥੇ ਸਿੱਕਿਆਂ ਦੇ ਨਾਲ, ਮੈਨੂੰ ਲੱਗਦਾ ਕੁਆਂਟਲ ਦੇ ਕਰੀਬ ਤੁਹਾਡਾ ਵਜ਼ਨ ਬਣ ਗਿਆ, ਛਿਆਨਵੇਂ ਕਿਲੋ ਦੇ ਕਰੀਬ ਸੀਗਾ, ਤਾਂ ਕਾਫੀ ਅਮਾਉਂਟ ਬਣ ਸਕਦੀ ਹੈ ਇਹ। ਉਸ ਅਮਾਉਂਟ ਦਾ ਮੁੱਲ ਮੋੜੋਗੇ ਫਿਰ?
ਇਹ ਅਮਾਉਂਟ ਮੇਰੇ ਲਈ ਕੁਆਂਟਲ ਆ, ਤੇ ਕੁਆਂਟਲ ਦੇ ਬਦਲੇ ਮੈਂ ਜਿਹੜਾ ਮੇਰੇ ਮੈਨੂੰ ਪਰਮਾਤਮਾ ਮੇਰੀ ਡਿਊਟੀ ਲਾਏਗਾ, ਮੈਂ ਇਹਨਾਂ ਨਾਲ ਪਹਿਲਾਂ ਹੀ ਕਹਿ ਚੁੱਕਾ, ਤਨ ਦੇਹੀ ਦੇ ਨਾਲ ਇੱਕ ਫੌਜੀ ਆ, ਫੌਜੀ ਦੀ ਵਰਦੀ ਨੂੰ ਮੈਂ ਦਾਗ ਨਹੀਂ ਲੱਗਣ ਦਿਆਂਗਾ, ਮੈਂ ਤਨ ਦੇਹੀ ਨਾਲ ਨਿਭਾਵਾਂਗਾ। ਲੋਕਾਂ ਦੀ ਜਿਹੜੀਆਂ ਮਨੋਕਾਮਨਾ ਨੇ ਉਹਨਾਂ ਤੇ ਮੈਂ ਪੂਰਾ ਉਤਰਾਂਗਾ। ਮੇਰੀ ਇਹ ਬਿਲਕੁਲ ਪਰਮਾਤਮਾ ਅਕਾਲ ਪੁਰਖ ਅੱਗੇ ਇਹੀ ਮੇਰੀ ਅਰਦਾਸ ਹੈ, ਪਰਮਾਤਮਾ ਮੈਨੂੰ ਉਸ ਤਰ੍ਹਾਂ ਦਾ ਬਲ ਬਖਸ਼ੀ ਕਿ ਮੈਂ ਆਪਦੇ ਲੋਕਾਂ ਦੇ ਵਿੱਚ ਜਿਹੜੀ ਮੈਂ ਸੇਵਾ ਕਰ ਸਕਾਂ।
ਜਿਵੇਂ ਹੁਣ ਤੁਸੀਂ ਗਰਾਊਂਡ ਲੈਵਲ ਤੇ ਲੋਕਾਂ ਦੇ ਨਾਲ ਵਿਚਰ ਰਹੇ ਹੋ, ਲਾਸਟ ਸਵਾਲ ਆ ਮੇਰਾ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ? ਕਿਉਂਕਿ ਲੋਕ ਕਿਸ ਤਰੀਕੇ ਦੇ ਨਾਲ ਸਹਿਯੋਗ ਦੇਣ, ਸਾਥ ਦੇਣ, ਜਿਸ ਤਰੀਕੇ ਦੇ ਨਾਲ ਤੁਹਾਡਾ ਹੁਣ ਸਾਥ ਮਿਲ ਰਿਹਾ ਉਸ?
ਦੇਖੋ ਜੀ, ਇਸ ਤੋਂ ਵੱਧ ਜਿਹੜਾ ਸਾਥ ਤਾਂ ਹੁਣ ਤੁਸੀਂ ਦੇਖ ਹੀ ਰਹੇ ਹੋ, ਇੱਕ ਹਜੂਮ ਲੋਕ ਅੱਜ ਇੱਥੋਂ ਦੀ, ਜੇ ਮੇਰੀ ਤੁਸੀਂ ਫੇਸਬੁੱਕ ਆਈਡੀ ਖੋਲ੍ਹ ਕੇ ਦੇਖੋ ਤਾਂ ਤੁਹਾਨੂੰ ਪਤਾ ਲੱਗ ਜਾਏਗਾ, ਮੈਂ ਘੱਟੋ ਘੱਟ ਛੇ ਸੌ ਤੋਂ ਸੱਤ ਸੌ ਪਿੰਡ ਮੈਂ ਕਰ ਚੁੱਕਿਆ ਜਿਹੜੇ ਵੀ ਇਸ ਤਰ੍ਹਾਂ ਦਾ ਲੋਕਾਂ ਦਾ ਪਿਆਰ ਮਿਲਦਾ ਤੇ ਲੋਕਾਂ ਦੇ ਮੈਂ ਪਿਆਰ ਮਿਲਦਾ ਰਹੇਗਾ। ਲੋਕ ਬਿਲਕੁਲ ਤਿਆਰ ਬਰ ਤਿਆਰ।
ਉਹ ਵੇਖੀਆਂ ਵਾਕਈ ਮੈਂ ਤਸਵੀਰਾਂ ਤੁਹਾਡੇ ਪੇਜ ਤੇ ਦੇਖੀਆਂ, ਉਹ ਤਸਵੀਰਾਂ ਤਾਂ ਜਮਾਂ ਐਨ ਪੀਕ ਤੇ ਜਦੋਂ ਹੁੰਦੀਆਂ ਨਾ ਚੋਣਾਂ, ਜਮਾਂ ਬਿਲਕੁਲ ਵੋਟਾਂ ਪੈਣ ਟਾਈਮ ਨੇੜੇ ਆ ਜਾਂਦਾ, ਉਸ ਵਕਤ ਮਿਲਦੀਆਂ ਉਹ ਦੇਖਣ ਨੂੰ।
<laughs> ਬਿਲਕੁਲ ਉਸ ਵਕਤ ਮਿਲਦੀ ਹੈ, ਪਰ ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਿਆ, ਮੈਂ ਇੱਕ ਸਮਾਜ ਸੇਵੀ ਹਾਂ, ਆਪਦੇ ਲੋਕਾਂ ਦਾ ਮੈਨੂੰ ਦਰਦ ਹੈ, ਮੈਂ ਆਪਦੇ ਲੋਕਾਂ ਦੇ ਲਈ ਖੜਦਾ ਔਰ ਲੋਕਾਂ ਨਾਲ ਹਰ ਦੁੱਖ ਸੁੱਖ 'ਚ ਜਾਂਦਾ, ਮੈਨੂੰ ਮੇਰੇ ਲਈ ਬੜੀ ਵੱਡੀ ਗੱਲ ਆ। ਇਹ ਮੇਰਾ ਇਵੇਂ ਕਾਫਲਾ ਜਿਹੜਾ ਅੱਗੇ ਪਹਿਲਾਂ ਤੋਂ ਦੋ ਸਾਲ ਤੋਂ ਲੈ ਕੇ ਹੁਣ ਤੱਕ ਜਿਹੜਾ ਕਾਫਲਾ ਚੱਲਦਾ ਗਿਆ, ਇਹ ਦਿਨੋਂ ਦਿਨ ਵੱਧਦਾ ਜਾਏਗਾ। ਲਾਸਟ ਦਿਨ ਤੁਸੀਂ ਦੇਖਣਾ ਜਿਸ ਦਿਨ ਮੈਨੂੰ ਪਰਮਾਤਮਾ ਉਸ ਅਕਾਲ ਪੁਰਖ ਨੇ ਜੇ ਟਿਕਟ ਥੱਪੀ ਤਾਂ ਉਸ ਤੋਂ ਬਾਅਦ ਤੁਸੀਂ ਹਜੂਮ ਦੇਖਣਾ, ਇਹ ਪਿੰਡਾਂ ਦੇ ਪਿੰਡ ਤੁਹਾਨੂੰ ਰਸਤਾ ਨਹੀਂ ਮਿਲੇਗਾ ਕੋਈ ਸਾਧਨ ਕ- ਕੱਢਣ ਦਾ। ਇਹ ਦੇਖਣਾ ਤੁਸੀਂ, ਹਜੂਮ ਦੇਖਣਾ।
ਗਰੀਬਾਂ ਦੀ ਮਦਦ ਵੀ ਅੰਗਰੇਜ਼ ਸਿੰਘ ਵਾਹਵਾ ਕਰਦੇ ਦਿਖਾਈ ਦੇ ਰਹੇ ਆ। ਮੈਨੂੰ ਮੈਨੂੰ ਸੁਣੀ ਹੈ, ਮੈਂ ਤੁਹਾਡੇ ਸ਼ਬਦ ਮੂੰਹੋਂ, ਕਿਸੇ ਗਰੀਬ ਦੀ ਲੜਕੀ ਵਾਸਤੇ ਕਾਫੀ ਸਹਿਯੋਗ ਕਰ ਰਹੇ ਸੀ ਅੱਜ।
ਦੇਖੋ, ਦਾਨ ਉਹ ਹੁੰਦਾ ਜਿਹੜਾ ਐਸ ਹੱਥ ਤੋਂ ਐਸ ਹੱਥ ਨੂੰ ਦੇਈਏ, ਪਤਾ ਨਹੀਂ ਲੱਗਣਾ ਚਾਹੀਦਾ। ਪਤਾ ਨਹੀਂ ਤੁਸੀਂ ਸੁਣ ਲਿਆ ਕਿੱਧਰੋਂ, ਮੈਨੂੰ ਲੱਗਦਾ ਚਾਹ ਪੀ ਰਹੇ ਸੀ ਤੇ ਕਿਸੇ ਦੀ ਕਾਲ ਆ ਰਹੀ ਸੀ, ਕਿਸੇ ਨੂੰ ਫਰੂਟ ਚਾਹੀਦਾ ਸੀ। ਤਾਂ ਉਹ ਪਰਮਾਤਮਾ, ਚਲੋ ਵਾਹਿਗੁਰੂ ਮਿਹਰ ਕਰੇ, ਉਸ ਅ, ਸਾਡੀ ਬੇਟੀ ਆ, ਧੀ ਆ ਸਾਡੀ, ਤਾਂ ਪਰਮਾਤਮਾ ਉਹਨੂੰ ਖੁਸ਼ੀਆਂ ਦੇ। ਇਸੇ ਤਰ੍ਹਾਂ ਪਰਮਾਤਮਾ ਸਾਡੇ ਦਿਲ ਨੂੰ, ਹਾਰਟ ਨੂੰ ਹੋਰ ਵਧਾਉਂਦਾ ਰਹੇ। ਅਸੀਂ ਲੋਕਾਂ ਦੇ ਨਾਲ ਇਸ ਤਰ੍ਹਾਂ ਤਟ ਬਤਟ ਤਿਆਰ ਰਹੀਏ, ਕਿਉਂਕਿ ਲੋਕ ਸਾਡੇ ਆਪ ਦੇ ਨੇ, ਕਿਉਂਕਿ ਮਾਨਸ ਕੀ ਜਾਤ ਸਭ ਵੇਖ ਕੇ ਸਾਨੂੰ ਪਿਆਰ ਕਰਨਾ ਹੀ ਪਵੇਗਾ। ਸਾਡੇ ਗੁਰੂ ਮਹਾਰਾਜ ਇਹ ਸਿਖਾ ਕੇ, ਅਸੀਂ ਉਹਨਾਂ ਦੇ ਚੱਲੇ ਹੋਏ ਕਦਮਾਂ ਤੇ ਚੱਲਾਂਗੇ।
ਆਪ ਦੇ ਫੌਜੀ ਦਾ ਬਹੁਤ ਬਹੁਤ ਸਵਾਗਤ ਹੈ, ਟਾਈਮ ਦਿੱਤਾ ਸਾਨੂੰ ਤੁਸੀਂ।
Thank you. ਮੈਂ D five channel ਦਾ ਵੀ ਜੇ ਧੰਨਵਾਦ ਕਰਦਾ। ਤੁਸੀਂ ਬੜੇ ਅ, ਪਤਾ ਬਾਰਡਰ ਏਰੀਆ ਲੱਭ ਕੇ ਕਿਸ ਤਰ੍ਹਾਂ ਪਹੁੰਚੇ ਹੋ, ਮੈਨੂੰ ਖੁਸ਼ੀ ਹੋਈ ਤੁਸੀਂ ਪਹੁੰਚੇ। ਮੈਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਕਰਦਾ, ਪ੍ਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ।
Thank you very much. ਤਾਂ ਇਹ ਸਨ Foji Angrej Singh Warwal, ਤਾਂ Aam Aadmi ਪਾਰਟੀ ਦੇ ਸੰਭਾਵੀ ਉਮੀਦਵਾਰ ਨੇ। ਤਾਂ ਆਪਾਂ ਜਿਵੇਂ ਹੁਣ ਆਪਾਂ ਤਸਵੀਰਾਂ ਗਰਾਊਂਡ ਲੈਵਲ ਤੇ ਦੇਖੀਆਂ, ਸੰਭਾਵੀ ਨਹੀਂ ਕਹਿ ਸਕਦੇ, Aam Aadmi ਪਾਰਟੀ ਦੇ ਆਪਾਂ ਉਮੀਦਵਾਰ ਕਹਿ ਸਕਦੇ ਹਾਂ। ਜਿਸ ਤਰੀਕੇ ਦੇ ਨਾਲ ਲੋਕਾਂ ਨੇ ਹੁਣੇ ਇੰਨਾ ਮਾਣ ਸਤਿਕਾਰ ਇਹਨਾਂ ਨੂੰ ਦੇਣਾ ਸ਼ੁਰੂ ਕਰ ਦਿੱਤਾ ਹੈ, ਸਿੱਕਿਆਂ ਦੇ ਨਾਲ ਤੋਲਿਆ ਜਾ ਰਿਹਾ, ਕੁਆਂਟਲ ਦੇ ਕਰੀਬ ਦਾ ਇਹਨਾਂ ਦਾ ਵਜ਼ਨ ਹੈ ਜਿਸ ਤਰੀਕੇ ਦੇ ਨਾਲ, ਕਿਉਂਕਿ ਲੋਕਾਂ ਨੂੰ ਵੀ ਬੜੀਆਂ ਆਸਾਂ ਉਮੀਦਾਂ ਹੈ, ਤਾਂ ਹੀ ਇੰਨਾ ਪੈਸਾ ਹੁਣੇ ਇਨਵੈਸਟ ਕਰਨ ਲੱਗੇ ਹੈ ਅੰਗਰੇਜ਼ ਸਿੰਘ ਤੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਟਿਕਟ ਇਹਨਾਂ ਨੂੰ ਹੀ ਮਿਲਣੀ ਹੈ। ਤਾਂ ਇਹ ਫਿਰੋਜ਼ਪੁਰ ਦਾ ਜਿਹੜਾ ਬਾਰਡਰ ਦਾ ਏਰੀਆ, ਇੱਥੋਂ Lok Sabha ਦੀ ਸੀਟ ਜਿੱਤ ਕੇ ਜ਼ਰੂਰ ਜਿਹੜਾ ਇਹ Lok Sabha ਪਹੁੰਚਣਗੇ ਤੇ ਜੋ ਉਮੀਦਾਂ ਲੋਕਾਂ ਨੂੰ ਇਹਨਾਂ ਤੱਕ ਲੱਗੀਆਂ ਨੇ, ਇਹਨਾਂ ਤੋਂ ਉਮੀਦਾਂ ਨੇ, ਤਾਂ ਇਹਨਾਂ ਨੇ ਸਿੱਧੇ ਤੌਰ ਤੇ ਦੱਸਤਾ ਕਿ ਉਹ ਉਮੀਦਾਂ ਤੇ ਮੈਂ ਖਰਾ ਉਤਰੂੰਗਾ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ Aam Aadmi ਪਾਰਟੀ ਵੱਲੋਂ ਕਿਹੜਾ ਉਮੀਦਵਾਰ ਐਲਾਨਿਆ ਜਾਂਦਾ ਹੈ। ਹਾਲਾਂਕਿ ਜੋ ਅੰਗਰੇਜ਼ ਸਿੰਘ ਵੜਵਾਲਾ, ਇਹਨਾਂ ਨੂੰ ਉਮੀਦਵਾਰ ਐਲਾਨਿਆ ਜਾਂਦਾ ਹੈ, ਤਾਂ ਇਸ ਤੋਂ ਜਿੱਤ ਹਾਸਲ ਕਰਦੇ ਨੇ ਤੇ ਜੋ ਲੋਕਾਂ ਦੀਆਂ ਡਿਮਾਂਡਾਂ, ਉਮੀਦਾਂ, ਉਹਨਾਂ ਤੇ ਖਰਾ ਉਤਰਦੇ ਹੈ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਹੋਵੇਗੀ। ਤਾਂ ਫਿਰੋਜ਼ਪੁਰ Lok Sabha ਹਲਕੇ ਦੇ ਵਿੱਚ ਪਹੁੰਚੇ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। Aam Aadmi ਪਾਰਟੀ ਦੇ ਸੰਭਾਵੀ ਉਮੀਦਵਾਰ ਨੇ Foji Angrej Singh Warwal. ਤਾਂ ਜ਼ਮੀਨੀ ਪੱਧਰ ਤੇ ਕਾਫੀ ਲੋਕਾਂ ਦਾ ਰਿਸਪਾਂਸ ਉਹਨਾਂ ਨੂੰ ਮਿਲਦਾ ਦਿਖਾਈ ਦੇ ਰਿਹਾ ਹੈ। ਗੁਰੂ ਹਰਸਹਾਏ ਵਿਧਾਨ ਸਭਾ ਹਲਕੇ ਦੇ ਵਿੱਚ ਪਹੁੰਚੇ ਨੇ, ਤਾਂ ਫੌਜੀ ਵੱਲੋਂ ਲਗਾਤਾਰ ਜਿਹੜੀ ਲੋਕਾਂ ਦੇ ਨਾਲ ਵਿਚਰਨ ਦੀ ਸ਼ਮੂਲੀਅਤ ਲੋਕਾਂ ਦੇ ਵਿੱਚ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਲੋਕਾਂ ਵੱਲੋਂ ਉਹਨਾਂ ਦੇ ਹਾਰ ਪਾ ਕੇ ਉਹਨਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸਦੇ ਹਾਂ ਕਿ ਹਾਲੇ ਤੱਕ ਜਿਹੜਾ ਕੋਡ ਆਫ ਕੰਡਕਟ ਵੀ ਨਹੀਂ ਲੱਗਿਆ ਗਿਆ, ਕੋਈ ਹਜੇ ਡੇਟ ਵੀ ਨਹੀਂ ਆਏਗੀ। ਹਾਲਾਂਕਿ ਵਿਧਾਨ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਬਿਲਕੁਲ ਨਜ਼ਦੀਕ ਨੇ, ਪਰ ਫੌਜੀ ਅੰਗਰੇਜ਼ ਸਿੰਘ ਵੱਲੋਂ ਜਿਹੜਾ ਲਗਾਤਾਰ ਆਪਣੇ ਤੌਰ ਤੇ ਪੂਰਾ ਵਰਕ ਜ਼ਮੀਨੀ ਪੱਧਰ ਤੇ ਕੀਤਾ ਜਾ ਰਿਹਾ ਹੈ। ਤਾਂ ਅੱਜ ਉਹ ਗੁਰੂ ਹਰਸਹਾਏ ਵਿਧਾਨ ਸਭਾ ਹਲਕਾ ਦੇ ਵਿੱਚ ਪਹੁੰਚੇ ਨੇ, ਤਾਂ ਪਿੰਡ-ਪਿੰਡ ਜਾ ਕੇ ਲੋਕਾਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਨੇ ਤੇ ਕਾਫੀ ਸਵਾਗਤ ਲੋਕਾਂ ਵੱਲੋਂ ਉਹਨਾਂ ਦਾ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਉਹਨਾਂ ਦੀਆਂ, ਕਿਉਂਕਿ ਲੋਕਾਂ ਵੱਲੋਂ ਬਹੁਤ ਮਾਣ ਤੇ ਸਤਿਕਾਰ ਜਿਹੜਾ ਦਿੱਤਾ ਜਾ ਰਿਹਾ ਹੈ। ਤਾਂ ਸਾਬਕਾ ਫੌਜੀ ਨੇ, Angrej Singh Warwal Aam Aadmi Party ਦੇ ਸੰਭਾਵੀ ਉਮੀਦਵਾਰ ਨੇ। ਹਾਲਾਂਕਿ ਇਸ ਤੋਂ ਜੇ ਆਪਾਂ ਗੱਲ ਕਰੀਏ ਫਿਰੋਜ਼ਪੁਰ Lok Sabha ਹਲਕੇ ਦੀ, ਤਾਂ ਮੌਜੂਦਾ ਸ਼੍ਰੋਮਣੀ ਅਕਾਲੀ ਦਲ ਦੇ ਐਮਪੀ ਨੇ ਸੁਖਬੀਰ ਸਿੰਘ ਬਾਦਲ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋ ਸਕਦਾ ਹੈ ਇਹਨਾਂ ਦੀ ਟੱਕਰ ਹੈ ਸੁਖਬੀਰ ਸਿੰਘ ਬਾਦਲ ਨਾਲ ਹੋਵੇ। ਜੇ ਆਪਾਂ ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ, ਰਾਣਾ ਗੁਰਮੀਤ ਸਿੰਘ ਨਾਲ ਇਹਨਾਂ ਦੀ ਹੋ ਸਕਦੀ ਟੱਕਰ। ਕਾਂਗਰਸ ਪਾਰਟੀ ਦੇ ਵੀ ਕਾਫੀ ਧੜੱਲੇਦਾਰ ਇੱਥੇ ਲੀਡਰ ਨੇ, ਸ਼ੇਰ ਸਿੰਘ ਘੁਬਾਇਆ ਐਮਪੀ ਰਹੇ ਨੇ, ਉਹਨਾਂ ਦੇ ਨਾਲ ਵੀ ਇਹਨਾਂ ਦੀ ਮੁਕਾਬਲਾ ਹੋ ਸਕਦਾ ਹੈ। ਤਾਂ ਤਮਾਮ ਜਿਹੜੀਆਂ ਪਾਰਟੀਆਂ ਨੇ, ਉਹਨਾਂ ਦੇ ਜਿਹੜੇ ਮਹਾਨ ਲੀਡਰ ਨੇ, ਉਹਨਾਂ ਦੇ ਨਾਲ ਟੱਕਰ ਹੋ ਸਕਦੀ ਹੈ। ਪਰ ਆਪਾਂ ਇਹ ਕਹਿ ਸਕਦੇ ਹਾਂ ਕਿ ਲੋਕਾਂ ਦਾ ਜਿਹੜਾ ਸਤਿਕਾਰ, ਮਾਣ, ਰਿਸਪਾਂਸ ਕਾਫੀ ਜਿਹੜਾ ਆਮ ਆਦਮੀ ਪਾਰਟੀ ਦੇ ਸੰਭਾਵੀ ਉਮੀਦਵਾਰ ਨੇ Foji Angrej Singh Warwal, ਉਹਨਾਂ ਨੂੰ ਦਿਖਦਾ ਦਿਖਾਈ ਦੇ ਰਿਹਾ ਹੈ। ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਦੇ ਨਾਲ ਹਰ ਪਿੰਡ ਦੇ ਵਿੱਚ, ਹਰ ਹਲਕੇ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਨੇ। ਤਾਂ ਉਹਨਾਂ ਦੇ ਨਾਲ ਆਪਾਂ ਗੱਲਬਾਤ ਵੀ ਕਰਾਂਗੇ, ਪੂਰੀ ਜਾਣਕਾਰੀ ਵੀ ਤੁਹਾਡੇ ਨਾਲ ਹਾਸਲ ਕਰਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।